ਜਿਉਂ-ਜਿਉਂ ਵੋਟਾਂ ਦੇ ਦਿਨ ਨੇੜੇ ਆ ਰਹੇ ਨੇ, ਸਿਆਸਤ ਉਦਾਂ ਹੀ ਭਖਦੀ ਜਾ ਰਹੀ ਹੈ ਤੇ ਉੱਥੇ ਹੀ ਹੁਣ ਖਡੂਰ ਸਾਹਿਬ ਦੀ ਸੀਟ ਪੂਰਨ ਤੌਰ ਤੇ ਸੁਰਖੀਆਂ ਦੇ ਵਿੱਚ ਛਾਈ ਹੋਈ ਹੈ ਤੇ ਬੀਬੀ ਖਾਲੜਾ ਦੇ ਵੱਲੋਂ ਵੀ ਜਿਹੜਾ ਕਿ ਸਿੱਖ ਕੌਮ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਵੱਧ ਤੋਂ ਵੱਧ ਵੋਟ ਪਾਈ ਜਾਵੇ। ਤੇ ਹੁਣ ਹਰਪਾਲ ਸਿੰਘ ਖਾਰਾ ਯਾਨੀ ਕਿ ਭਾਈ ਅੰਮ੍ਰਿਤਪਾਲ ਦੇ ਵਕੀਲ ਵੀ ਸਿਆਸੀ ਅਖਾੜੇ ਦੇ ਵਿੱਚ ਉਤਰੇ ਹੋਏ ਨੇ ਤੇ ਉੱਥੇ ਚੋਣ ਪ੍ਰਚਾਰ ਦੌਰਾਨ ਭਾਈ ਅੰਮ੍ਰਿਤਪਾਲ ਸਿੰਘ ਦੀ ਪੂਰੀ ਸਪੋਰਟ ਕੀਤੀ ਜਾ ਰਹੀ ਹੈ ਤੇ ਖਡੂਰ ਸਾਹਿਬ ਦੀ ਸੀਟ ਦੇ ਉੱਤੇ ਸਾਰਿਆਂ ਦੀਆਂ ਨਜ਼ਰਾਂ ਨੇ। ਤੇ ਜਿਸ ਤੋਂ ਬਾਅਦ ਹੁਣ ਸਿੱਖ ਕੌਮ ਨੂੰ ਇੱਕ ਵੱਡੀ ਅਪੀਲ ਵਕੀਲ ਦੇ ਵੱਲੋਂ ਕੀਤੀ ਗਈ ਹੈ ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਗੁਰੂ ਦਾ ਕੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਬੀਬੀ ਖਾਲੜਾ ਜੀ, ਸਰਦਾਰ ਸਿਮਰਨਜੀਤ ਸਿੰਘ ਮਾਨ, ਜਿਨ੍ਹਾਂ ਨੇ ਬਹੁਤ ਵੱਡੀ ਮਦਦ ਕੀਤੀ ਹੈ, ਮੇਰੇ ਲੇਖਣ ਚ ਇਦੂੰ ਵੱਡੀ ਕੋਈ ਮਦਦ ਨਹੀਂ ਹੋ ਸਕਦੀ ਜਿੰਨੀ ਇਹਨਾਂ ਨੇ ਕੀਤੀ ਹੈ, ਤੇ ਇਹਨਾਂ ਦੇ ਪਰਿਵਾਰ ਦੀ ਕੁਰਬਾਨੀ ਵੀ ਐਡੀ ਵੱਡੀ, ਇਦੂੰ ਵੱਡੀ ਕੁਰਬਾਨੀ ਵੀ ਕੋਈ ਨਹੀਂ ਹੋ ਸਕਦੀ। ਦੂਸਰਾ, ਭਾਈ ਅੰਮ੍ਰਿਤਪਾਲ ਸਿੰਘ ਬਾਰੇ, ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਤੁਸੀਂ ਜਿਤਾਉਣਾ ਹੈ ਤਾਂ ਪੰਜਾਬ ਦੀ ਤਕਦੀਰ, ਇਸ ਇਲਾਕੇ ਦੀ ਤਕਦੀਰ ਤੁਸੀਂ ਬਦਲਣੀ। ਸ਼ਾਇਦ ਇੱਥੋਂ ਬਹੁਤ ਵੱਡੀ ਸ਼ੁਰੂਆਤ ਹੋਣੀ ਹੈ ਪੰਜਾਬ ਨੂੰ ਬਚਾਉਣ ਦੇ ਲਈ। ਪਿੱਛੇ ਜਿਹੇ ਕੁਝ ਦਿਨਾਂ ਤੋਂ ਇੱਕ ਅਕਾਲੀ ਦਲ ਦਾ ਲੀਡਰ ਜਿਹੜਾ ਇੱਥੋਂ ਖਲੋਤਾ ਹੈ, ਉਹਦੇ ਲਫ਼ਜ਼ ਕੀ ਸੀ ਕਿ ਪਤਾ ਨਹੀਂ ਕਿਹੜੇ ਕਿਹੜੇ ਕਤੀੜ ਇਹਨਾਂ ਨਾਲ ਤੁਰੇ ਫਿਰਦੇ ਨੇ। ਯਾਰ, ਇੰਨਾ ਹੰਕਾਰ ਕਿ ਇਹਨੂੰ ਕਹੋਗੇ ਤੁਸੀਂ ਗੁਰਸਿੱਖ ਹੋ? ਸਮੂਹ ਸਾਧ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਟਾਈਮ ਬੜਾ ਸ਼ਾਰਟ ਹੈ ਕਿਉਂਕਿ ਅੱਗੇ ਵੀ ਕਾਫੀ ਪਿੰਡ ਨੇ, ਤਾਂ ਬੇਨਤੀ ਇੱਕ ਮੇਰੀ ਇੰਨੀ ਹੈ, ਗੱਲ ਹੈ ਲੀਡਰ ਦੀ। ਲੀਡਰ ਕੌਣ ਚਾਹੀਦਾ? ਲੀਡਰ ਉਹ ਚਾਹੀਦਾ ਜਿਹੜਾ ਆਪਦੀ ਕੌਮ ਦਾ ਲੀਡਰ ਹੋਵੇ। ਹਿੰਦੁਸਤਾਨ ਦੇ ਅੰਦਰ ਜਿੰਨਾ ਜ਼ੁਲਮ ਹਿੰਦੁਸਤਾਨ ਦੀ ਬਹੁ ਗਿਣਤੀ ਨੇ ਘੱਟ ਗਿਣਤੀਆਂ ਤੇ ਕੀਤਾ, ਸੰਨ ਸੰਤਾਲੀ ਤੋਂ ਬਾਅਦ ਸ਼ਾਇਦ ਕਿਸੇ ਦੇਸ਼ ਦੇ ਵਿੱਚ ਅਜਿਹਾ ਨਾ ਹੋਇਆ। ਅੱਜ ਤੱਕ ਹਿੰਦੁਸਤਾਨ ਦੇ ਕਿਸੇ ਲੀਡਰ ਨੇ ਆਪਦੀ ਬਹੁ ਗਿਣਤੀ ਨੂੰ ਕਿਤੇ ਅੱਤਵਾਦੀ, ਵੱਖਵਾਦੀ ਜਾਂ ਇਹ ਨਹੀਂ ਕਿਹਾ ਕਿ ਦੋ ਦਿਨ ਮੈਨੂੰ ਦੇ ਦਿਓ, ਮੈਂ ਤੀਜੇ ਦਿਨ ਬੰਦਾ ਬਣਾ ਦਿਆਂਗਾ। ਇੱਕ ਪੰਜਾਬ ਦੇ ਅੰਦਰ, ਸਾਡੇ ਸਿੱਖਾਂ ਦੇ ਅੰਦਰ ਹੈ ਕਿ ਕੋਈ ਵੀ ਸਿੱਖ ਧਰਮ ਦੀ ਗੱਲ ਕਰੇ, ਆਪਦੇ ਖਿੱਤੇ ਦੀ ਗੱਲ ਕਰੇ, ਪੰਜਾਬ ਦੀ ਗੱਲ ਕਰੇ, ਤਾਂ ਸਾਡੀ ਕੌਮ ਦੇ ਲੀਡਰ ਨੇ ਜਿਹੜੇ ਬੋਲਦੇ ਨੇ ਕਿ ਇਹ ਅੱਤਵਾਦੀ ਹੈ, ਵੱਖਵਾਦੀ। ਹੁਣ ਸਾਨੂੰ ਕਿਹੋ ਜਿਹੇ ਲੀਡਰ ਚਾਹੀਦੇ ਨੇ? ਸਾਨੂੰ ਲੀਡਰ ਚਾਹੀਦੇ ਨੇ ਹਿੰਦੁਸਤਾਨ ਦੀ ਬਹੁਤ ਗਿਣਤੀ ਦੇ ਜਿਹੜੇ ਲੀਡਰ ਨੇ, ਉਹ ਦਿੱਲੀ 'ਚ ਰਾਜ ਕਰਦੇ ਨੇ, ਉਹਨਾਂ ਦੀ ਪਬਲਿਕ ਸਾਡੇ ਗਲਾਂ 'ਚ ਟਹਿ ਪਾਉਂਦੀ ਹੈ, ਧੀਆਂ ਭੈਣਾਂ ਦੀ ਇੱਜ਼ਤ ਲੁੱਟਦੀ ਹੈ, ਪਰ ਵਾਰੇ ਜਾਈਏ ਉਹਨਾਂ ਲੀਡਰਾਂ ਦੇ, ਅੱਜ ਤੱਕ ਉਹਨਾਂ ਨੇ ਨਾ ਇਨਕਾਊਂਟਰ ਦੀ ਗੱਲ ਕੀਤੀ, ਨਾ ਕਿਸੇ ਨੂੰ ਫਾਂਸੀ ਚੜ੍ਹਨ ਦਿੱਤਾ। ਆਪਦੀ ਪਬਲਿਕ ਨੂੰ ਉਹਨਾਂ ਨੇ ਇੱਕ ਸੂਈ ਜਿੰਨੀ ਵੀ ਦਰਦ ਨਹੀਂ ਹੋਣ ਦਿੱਤੀ।
ਤੇ ਸਾਡੇ ਦਸ ਬੰਦੇ ਜਿਨ੍ਹਾਂ ਦਾ ਕੋਈ ਦੋਸ਼ ਨਹੀਂ, ਕੋਈ ਉਹਨਾਂ ਤੇ ਕ੍ਰਿਮੀਨਲ ਪਰਚਾ ਦਰਜ ਨਹੀਂ, ਕੋਈ ਇਹੋ ਜਿਹਾ ਵਾਕਿਆ ਨਹੀਂ ਜਿਹੜਾ ਅਸੀਂ ਕਹੀਏ ਅਗੇਂਸਟ ਸੁਸਾਇਟੀ ਹੈ ਜਾਂ ਅਗੇਂਸਟ ਸਟੇਟ ਹੈ, ਪਰ ਸਿਰਫ ਸਵਾਲ ਪੁੱਛੇ ਸੀ ਕਿ ਹਿੰਦੁਸਤਾਨ ਦੇ ਅੰਦਰ ਸਿੱਖਾਂ ਤੇ ਜ਼ੁਲਮ ਕਿਉਂ ਹੁੰਦਾ। ਤਾਂ ਇਹ ਲਫ਼ਜ਼ ਸੁਣਨ ਤੋਂ ਬਾਅਦ ਹਿੰਦੁਸਤਾਨ ਦੀ ਹਕੂਮਤ ਨੇ ਐਨਐਸਏ ਲਾਤੀ। ਤੁਸੀਂ ਮੈਨੂੰ ਦੱਸੋ, ਉਹ ਇਸ ਕੰਟਰੀ ਦੇ ਅੰਦਰ ਇੰਨੇ ਗੁਜਰਾਤ ਤੋਂ ਲੈ ਕੇ ਦਿੱਲੀ, ਕਾਨਪੁਰ, ਕਲਕੱਤਾ ਸਾਈਡ ਤੱਕ ਕ੍ਰਾਈਮ ਹੋਇਆ, ਇਸ ਤਰ੍ਹਾਂ ਬੰਦੇ ਮਾਰੇ ਗਏ, ਤਾਂ ਕਿਤੇ ਕਿਸੇ ਨੇ ਅੱਜ ਤੱਕ ਐਨਐਸਏ ਲਾਈ? ਸੋ ਮੇਰੀ ਬੇਨਤੀ ਹੈ ਕਿ ਸਾਨੂੰ ਹੁਣ ਆਪ ਦੀ ਕੌਮ ਦੇ ਲੀਡਰ ਚੁਣਨੇ ਚਾਹੀਦੇ ਨੇ। ਉਹ ਨਹੀਂ ਕਿ ਜਿਵੇਂ ਪਹਿਲਾਂ ਇੱਕ ਪੰਥਕ ਅਕਾਲੀ ਦਲ ਹੈ, ਜਿਨ੍ਹਾਂ ਨੂੰ ਅੱਜ ਤੱਕ ਇਹ ਵੀ ਨਹੀਂ ਪਤਾ ਕਿ ਕਿਹੜੇ ਗੁਰੂ ਸਾਹਿਬਾਨ ਦੀ ਸ਼ਹੀਦੀ ਕਿੱਥੇ ਹੋਈ ਹੈ, ਉਹ ਅਸੀਂ ਪ੍ਰਧਾਨ ਬਣਾ ਕੇ ਤੁਰੇ ਫਿਰਦੇ ਆਪ ਦਾ। ਐਦੂੰ ਮਾੜੀ ਵੀ ਗੱਲ ਹੋਵੇਗੀ ਕਿ ਅਕਾਲੀ ਦਲ ਦਾ ਪ੍ਰਧਾਨ ਹੋਵੇ ਕਿ ਉਹਨੂੰ ਇਹ ਨਾ ਪਤਾ ਹੋਵੇ ਕਿ ਗੁਰੂ ਅਰਜਨ ਦੇਵ ਮਹਾਰਾਜ ਜੀ ਤੇ ਦੂਜੇ ਗੁਰੂਆਂ ਦੀ ਸ਼ਹੀਦੀ ਕਿੱਥੇ ਹੋਈ ਹੈ, ਤੇ ਫਿਰ ਲਾਹਨਤ ਹੈ ਸਾਡੇ ਜਨਮ। ਇੱਕ ਆਦਮੀ ਉੱਠਦਾ ਹੈ ਪੰਜਾਬ ਦੇ ਅੰਦਰ, ਉਹ ਡੇਰਾਵਾਦ ਨੂੰ ਪ੍ਰਮੋਟ ਕਰਦਾ ਹੈ ਤੇ ਅਸੀਂ ਕਹਿੰਦੇ ਹਾਂ ਪ੍ਰਧਾਨ ਦੀ ਤੇਰੀ ਸੋਚ ਤੇ ਪਹਿਰੇ ਲਿਆ ਕੇ ਠੋਕ ਕੇ। ਹੁਣ ਤੁਸੀਂ ਕਿਹੜੀ ਗੱਲੋਂ ਕਹੋਗੇ ਅਸੀਂ ਸਿੱਖ ਹਾਂ ਯਾਰ? ਠੀਕ ਆ, ਤੁਹਾਡੀਆਂ ਸ਼ਕਲਾਂ ਬੜੀਆਂ ਵਧੀਆ ਨੇ, ਪਰ ਅਕਲਾਂ ਤੋਂ ਪਿੱਛੇ ਜੇ ਬਹੁਤ ਜ਼ਿਆਦਾ। ਸੋ ਮੇਰੀ ਇੰਨੀ ਬੇਨਤੀ ਹੈ, ਜਿਵੇਂ ਬੀਬੀ ਖਾਲੜਾ ਆਏ ਨੇ, ਇਹੋ ਜਿਹੇ ਕਰੈਕਟਰ ਜਿਹੜੇ ਪੰਜਾਬ ਲਈ ਬੋਲੇ, ਅਸੀਂ ਉਹਨਾਂ ਦੀ ਸਪੋਰਟ ਨਹੀਂ ਕੀਤੀ। ਸਰਦਾਰ ਸਿਮਰਨਜੀਤ ਸਿੰਘ ਮਾਨ, ਚਲੋ ਜੋ ਮਰਜ਼ੀ ਇੱਕ ਦੂਜੀਆਂ ਪਾਰਟੀਆਂ ਚ ਹੁੰਦਾ, ਪਰ ਉਹ ਇਨਸਾਨ ਇੱਕ ਆਪਦੀ ਥਾਂ ਤੇ ਖਲੋਤਾ ਹੈ, ਡਿੱਗਦਾ ਹੈ, ਤੁਰਦਾ ਹੈ, ਫਿਰ ਡਿੱਗ ਪੈਂਦਾ, ਫਿਰ ਤੁਰ ਪੈਂਦਾ ਹੈ, ਪਰ ਆਪਦੀ ਕੌਮ ਦੀ ਗੱਲ ਕਰਦਾ। ਸੋ ਸਾਨੂੰ ਇਹੋ ਜਿਹੇ ਕਰੈਕਟਰ ਚਾਹੀਦੇ ਨੇ ਜਿਹੜੇ ਆਪਦੀ ਕੌਮ ਦੀ ਗੱਲ ਕਰਨ, ਆਪਦੇ ਪੰਜਾਬ ਦੀ ਗੱਲ ਕਰਨ। ਸੋ ਮੇਰੀ ਬੇਨਤੀ ਹੈ ਭਾਈ ਅੰਮ੍ਰਿਤਪਾਲ ਨੂੰ, ਇੱਕ ਤਰੀਕ ਨੂੰ ਜਿਹੜਾ ਉਹਨਾਂ ਦਾ ਚੋਣ ਨਿਸ਼ਾਨ ਹੈ, ਮਾਈਕ ਹੈ, ਆਪਾਂ ਨੂੰ ਹੁਣ ਇੱਕ ਟਾਈਮ ਹੈ, ਇਸ ਤੋਂ ਬਾਅਦ ਟਾਈਮ ਨਹੀਂ ਮਿਲਣਾ ਤੁਹਾਨੂੰ ਜ਼ਿੰਦਗੀ ਦੁਬਾਰਾ। ਇਹੀ ਇੱਕ ਕਰੈਕਟਰ ਉੱਠੇਗਾ ਜਿਹੜਾ ਪ੍ਰਚਾਰ ਵੀ ਕਰੇਗਾ ਤੇ ਹਿੰਦੁਸਤਾਨ ਦੀ ਹਕੂਮਤ ਦੇ ਵਿੱਚ ਜਾ ਕੇ ਬੋਲੇਗਾ ਵੀ। ਨਹੀਂ ਤਾਂ ਇਕੱਲੇ ਸਾਨੂੰ ਉੱਥੇ ਪੈਸੇ ਕਮਾਉਣ ਵਾਲੇ ਤੇ ਪਾਰਲੀਮੈਂਟ 'ਚ ਬਹਿ ਕੇ ਸੌਣ ਵਾਲੇ ਬੰਦੇ ਮਿਲੇ ਨੇ, ਪਰ ਅਕਾਲੀ ਦਲ ਦਾ ਪਿਛੋਕੜ ਕੀ ਸੀ? ਉਹ ਧਰਮ ਪ੍ਰਚਾਰ ਸੀ। ਤਾਂ ਮੈਨੂੰ ਲੱਗਦਾ ਸ਼ਾਇਦ ਤੁਹਾਡੇ ਇਲਾਕੇ ਤੋਂ, ਇਹਨਾਂ ਵੱਟਾਂ ਤੋਂ, ਇਹਨਾਂ ਰਾਹਾਂ ਤੋਂ ਦੁਬਾਰਾ ਜਥੇਦਾਰ ਕਰਤਾਰ ਸਿੰਘ ਝੱਬਰ ਵਾਲਾ ਫਿਰ ਅਕਾਲੀ ਦਲ ਇੱਥੋਂ ਹੀ ਤੁਰ ਸਕਦਾ। ਸੋ ਮੈਂ ਇੰਨੀ ਬੇਨਤੀ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਿਆ ਤੇ ਫਿਰ ਸ਼ਰਾਬ ਚੱਲੀ ਸਾਡੇ ਪੰਜਾਬ ਦੇ ਅੰਦਰ, ਮਾਝੇ 'ਚ ਉਹ ਮੌਤਾਂ ਹੋਈਆਂ, ਫਿਰ ਅਸੀਂ ਰੋਂਦੇ ਗਏ, ਸੇਵਾ ਕੀ ਲੱਗੇ ਰਹੇ। ਉਹ ਸ਼ਰਾਬ ਕੌਣ ਲੈ ਕੇ ਆਇਆ? ਸ਼ਰਾਬ ਪਾਕਿਸਤਾਨ ਚੋਂ ਆਈ ਸੀ। ਸਿਰਫ ਉਦੋਂ ਧਰਮ ਪ੍ਰਚਾਰ ਖਤਮ ਹੋ ਚੁੱਕਾ, ਉਦੋਂ ਸਾਡੇ ਆਪ ਦੇ ਲੀਡਰ ਇਹ ਆ ਚੁੱਕੇ ਸੀ। ਇਹ ਮੌਕਾ ਉੱਨੀ ਸੌ ਪੰਜਾਹ ਤੋਂ ਲੈ ਕੇ ਸੱਠ, ਪੈਂਹਠ, ਸੱਤਰ ਤੱਕ ਰਹੀ ਸੀ।
ਕਾਰਨ ਕੀ ਸੀ? ਉਦੋਂ ਸਾਡੇ ਜਿਹੜੇ ਲੀਡਰ ਸੀ ਉਹ ਧਰਮ ਪ੍ਰਚਾਰ ਨਾਲ ਜੁੜੇ ਸੀ, ਲੀਡਰ ਜਾਂਦੇ ਸੀ, ਆਪਦੀ ਕੌਮ ਦੀ ਗੱਲ ਕਰਦੇ ਸੀ, ਆਪਦੇ ਖਿੱਤੇ ਦੀ ਗੱਲ ਕਰਦੇ ਸੀ। ਕਿਤੇ ਨਾ ਕਿਤੇ ਜਾ ਕੇ ਦੇਖੋਗੇ ਤਾਂ ਅਸੀਂ ਆਪ ਹੀ ਇਹਨਾਂ ਚੀਜ਼ਾਂ ਤੋਂ ਦੂਰ ਹੋਏ। ਅਸੀਂ ਇੱਕ ਚੱਕਾ ਚੌਂਕ ਚਲੇ ਗਏ, ਸਾਨੂੰ ਲੀਡਰ ਇਹੋ ਜਿਹੇ ਚਾਹੀਦੇ ਨੇ, ਉਹ ਲੀਡਰ ਚੁਣੇ ਜਿਹੜੇ ਖੁਦ ਹੀ ਵਪਾਰੀ ਸੀ, ਉਹ ਮੌਤ ਦੇ ਵਪਾਰੀ ਸੀ, ਉਹਨਾਂ ਨੇ ਤੁਹਾਨੂੰ ਮਾਰ ਕੇ ਰੱਖ। ਹੁਣ ਸਾਨੂੰ ਫੇਰ ਲੀਡਰ ਉੱਨੀ ਸੌ ਸੱਠ ਪੈਂਹਠ ਵਾਲੇ ਚਾਹੀਦੇ। ਸੋ ਇਹ ਲੀਡਰ ਕਿਵੇਂ ਆਉਣਗੇ? ਜੇ ਤੁਸੀਂ ਆਪਦੀ ਕੌਮ ਤੋਂ ਬੰਦੇ ਚੁਣੋਗੇ, ਜਿਹਨੂੰ ਹਿਸਟਰੀ ਦਾ ਪਤਾ, ਜਿਹੜਾ ਬੰਦਾ ਪ੍ਰਚਾਰ ਕਰਦਾ, ਇਹੀ ਕਰੈਕਟਰ ਪ੍ਰਚਾਰ ਕਰੇਗਾ, ਇਹੀ ਕਰੈਕਟਰ ਪਾਰਲੀਮੈਂਟ ਦੀ ਗੱਲ ਕਰੇਗਾ ਆਪਦੀ ਪੰਜਾਬ ਦੀ, ਤਾਂ ਤੁਹਾਨੂੰ ਲੱਗੇਗਾ ਕਿ ਅਸੀਂ ਬੜਾ ਵਧੀਆ ਸਟੈਪ ਚੁੱਕਿਆ। ਸੋ ਮੈਂ ਤਾਂ ਕਹੂੰਗਾ ਉੱਨੀ ਦੋ ਹਜ਼ਾਰ ਸਤਾਈ ਦੇ ਇਲੈਕਸ਼ਨ ਵੀ ਤੁਸੀਂ ਆਪਦੀ ਕੌਮ ਦੇ ਬੰਦੇ ਚੁਣੋ, ਜਿਹੜੇ ਬੰਦੇ ਜਾ ਕੇ ਇਸ ਟਾਈਪ ਦੇ ਹੋਣ ਤਾਂ ਤੁਹਾਡਾ ਇਲਾਕਾ ਸਾਰੇ ਪੰਜਾਬ 'ਚ ਅੱਗੇ ਦਿਖੇ। ਸੋ ਮੈਂ ਬੇਨਤੀ ਕਰਾਂਗਾ ਇੱਕ ਜੂਨ ਨੂੰ ਹੁਣ ਆਪਾਂ ਜਿਹੜੀ ਵੋਟ ਹੈ, ਜਿਹੜੀ ਆਪਣਾ ਮਾਈਕ ਤੇ ਮੋਹਰ ਲਾਈਏ, ਐਦੂੰ ਵੱਡਾ ਆਪਣੇ ਕੋਲ ਟਾਈਮ ਨਹੀਂ ਦੁਬਾਰਾ ਮਿਲਣਾ ਤੁਹਾਨੂੰ, ਕਿਉਂਕਿ ਹੁਣ ਵੀ ਸਾਰੀ ਦੁਨੀਆ ਇੱਕ ਬੰਨੇ ਆ, ਹਿੰਦੁਸਤਾਨ ਦੀ ਹਕੂਮਤ ਵਨ ਸਾਈਡਡ ਹੋਈ ਪਈ ਹੈ ਤੁਹਾਨੂੰ ਹਰਾਉਣ ਵਾਸਤੇ। ਮੈਂ ਪਿਛਲੇ ਪਿੰਡਾਂ 'ਚ ਵੀ ਕਹਿ ਕੇ ਆਇਆ ਕਿ ਇੱਕ ਰਿਕੁਐਸਟ ਹੈ ਕਿ ਹੁਣ ਸੰਭਲ ਕੇ, ਇੱਕ ਹਫ਼ਤਾ ਰਹਿ ਗਿਆ ਹੈ, ਹਕੂਮਤਾਂ ਨੇ, ਲੀਡਰਾਂ ਨੇ ਤੁਹਾਡੇ 'ਚ ਪਾੜ ਪਾਉਣਾ ਹੈ, ਗੰਦ ਪਾਉਣ ਦੀ ਕੋਸ਼ਿਸ਼ ਕਰਨੀ ਹੈ, ਗੱਡੀਆਂ 'ਚ ਨਸ਼ਾ ਰੱਖਣ ਤੱਕ ਜਾਣਾ ਹੈ, ਤੁਸੀਂ ਆਪ ਸੰਭਲ ਕੇ ਚੱਲਣਾ। ਮੇਰੀ ਯੂਥ ਨੂੰ ਇਹ ਬੇਨਤੀ ਹੈ ਕਿ ਕੋਈ ਵੀ ਇਹੋ ਜਿਹਾ ਐਕਟਰ ਨਾ ਹੋਵੇ ਕਿ ਜਿਹਨੂੰ ਉਹ ਉੱਪਰ ਲੈ ਕੇ ਜਾਣ ਮੀਡੀਆ 'ਚ, ਕਿਉਂਕਿ ਭਾਈ ਅੰਮ੍ਰਿਤਪਾਲ ਨੇ ਤਾਂ ਸਵਾਲ ਪੁੱਛੇ ਸੀ ਉੱਨੀ ਸੌ ਚੁਰਾਸੀ ਦੇ ਕਿ ਸਾਨੂੰ ਜਸਟਿਸ ਨਹੀਂ ਦਿੱਤਾ, ਤੇ ਇੰਡੀਆ 'ਚ ਇਹ ਬਣਾ ਦਿੱਤਾ ਸੀ ਕਿ ਤਾਲਿਬਾਨ ਦਾ ਹੈੱਡ ਆ ਗਿਆ। ਕੋਈ ਸਾਡੀਆਂ ਬਹੁਤ ਗਿਣਤੀ ਕਹਿਣ ਲੱਗੀ ਸੀ ਕਿ ਇਹ ਫੜਿਆ ਗਿਆ, ਸ਼ੁਕਰ ਆ ਫੜਿਆ ਗਿਆ। ਅੱਜ ਤੋਂ ਤੱਕ ਉਹਨਾਂ ਦੀ ਸੋਚ ਤੁਹਾਡੇ ਪ੍ਰਤੀ। ਸੋ ਤੁਸੀਂ ਆਪਣੇ ਆਪ ਨੂੰ ਕੰਟਰੋਲ 'ਚ ਰੱਖ ਕੇ ਤੇ ਵੋਟ ਹੈ ਜਿਹੜੀ ਇੱਕ ਜੂਨ ਨੂੰ ਆਪਾਂ ਪਾਉਣੀ ਹੈ। ਇਹਨਾਂ ਮੈਂ ਕਹਿੰਦਾ ਸਾਰਿਆਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।